Jawanda ਦੀ ਸਿਹਤ ਬਾਰੇ ਨਵਾਂ ਅਪਡੇਟ ਆਇਆ। ਫੋਰਟਿਸ ਹਸਪਤਾਲ ਨੇ ਨਵਾਂ ਹੈਲਥ ਅਪਡੇਟ ਜਾਰੀ ਕੀਤਾ ਹੈ। Rajvir Jawanda ਹਾਲੇ ਵੀ ਫੋਰਟਿਸ ਦੇ ਵਿੱਚ ਲਾਈਫ ਸਪੋਰਟ ਤੇ ਹੈ। ਨਿਊਰੋਲੋਜੀਕਲ ਸਥਿਤੀ ਕਾਫੀ ਨਾਜ਼ੁਕ ਬਣੀ ਹੋਈ ਹੈ। ਦਿਮਾਗ ਗਤੀਵਿਧੀ ਘੱਟ ਕਰ ਰਿਹਾ ਹੈ। ਡਾਕਟਰ ਪ੍ਰਬੰਧਨ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ ਕਿ ਪ੍ਰਬੰਧਨ ਦੇ ਬਾਵਜੂਦ ਕੋਈ ਖਾਸ ਸੁਧਾਰ ਨਹੀਂ ਹੈ। ਫੋਰਟਿਸ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ, ਦਿਮਾਗ ਦੇ MRI scan ਦੇ ਵਿੱਚ ਜੋ ਕੁਝ ਵੇਖਿਆ ਗਿਆ ਉਹ ਚਿੰਤਾ ਦੇ ਵਿੱਚ ਪਾਉਣ ਵਾਲੀ ਗੱਲ ਹੈ ਕਿ MRI scan ਅਤੇ ਹਾਈਪੋਕਸਿਕ ਤਬਦੀਲੀਆਂ ਦੇਖੀਆਂ ਗਈਆਂ। ਰੀੜ੍ਹ ਦੀ ਹੱਡੀ ਦੇ MRI ਮੁਤਾਬਕ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਬਹੁਤ ਨੁਕਸਾਨ ਹੋਇਆ ਹੈ। ਨਤੀਜੇ ਵਜੋਂ ਸਾਰੇ ਚਾਰੇ ਅੰਗ ਵਿੱਚ ਡੂੰਘੀ ਕਮਜ਼ੋਰੀ ਜਿਹੜੀ ਦੇਖੀ ਗਈ ਹੈ। ਲੰਬੇ ਸਮੇਂ ਤੱਕ ਵੈਂਟੀਲੇਟਰ ਸਹਾਇਤਾ ਦੀ ਲੋੜ ਪਏਗੀ। ਫੋਰਟਿਸ ਇਸ ਗੱਲ ਦੀ ਗੱਲ ਕਰ ਰਿਹਾ ਹੈ ਕਿ ਲੰਬੇ ਸਮੇਂ ਤੱਕ ਵੈਂਟੀਲੇਟਰ ਤੇ Rajvir Jawanda ਨੂੰ ਰੱਖਿਆ ਜਾ ਸਕਦਾ, ਕਿਉਂਕਿ ਇੱਕ ਬਹੁਤ ਵੱਡਾ ਜਿਹੜਾ ਡੈਮੇਜ ਨਾੜਾਂ ਨੂੰ ਹੋਇਆ ਹੈ। ਨਿਊਰੋਲੋਜੀਕਲ ਸਥਿਤੀ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਦਿਮਾਗ ਜਿਹੜਾ ਉਹ ਗਤੀਵਿਧੀ ਘੱਟ ਕਰ ਰਿਹਾ, ਜਿਸ ਕਰਕੇ ਜ਼ਿਆਦਾ ਸਮਾਂ ਵੈਂਟੀਲੇਟਰ ਤੇ ਰੱਖਿਆ ਜਾਏਗਾ। ਮਨੀਸ਼ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ ਹੈ। ਮਨੀਸ਼, ਜੋ ਕੁਝ ਬਿਆਨ ਫੋਰਟਿਸ ਨੇ ਕੀਤਾ ਹੈ, ਦੇਖੋ ਅਰਦਾਸਾਂ ਬਹੁਤ ਨੇ ਕਿ ਇਸ ਸਿੰਗਰ ਦੀ ਜਾਨ ਬਚ ਜਾਏ, ਪਰ ਐਕਚੁਅਲ ਚ ਬੁਲੇਟਿਨ ਕੀ ਕੁਝ ਬਿਆਨ ਕਰਦਾ ਹੈ?
ਜੀ ਬਿਲਕੁਲ, ਇਹਨਾਂ ਦਾ ਫੋਰਟਿਸ ਹਸਪੀਟਲ ਵਿੱਚ ਇੱਕ ਬੁਲੇਟਿਨ ਜਿਹੜਾ ਕਿ ਜਾਰੀ ਇਸ ਵਕਤ ਉਹਨਾਂ ਨੂੰ ਜਾਰੀ ਕੀਤਾ ਗਿਆ, ਉਸ 'ਤੇ ਕਿਹਾ ਗਿਆ ਕਿ ਉਹ ਗਾਇਕ ਜਿਹੜਾ Rajvir Jawanda ਹੈਗੇ ਨੇ, ਉਹ ਇੱਕ ਸਥਿਤੀ ਜਿਹੜੀ ਕੀ ਹੈ ਬਿਲਕੁਲ ਨਾਜ਼ੁਕ ਬਣੀ ਹੋਈ ਹੈ ਤੇ ਨਿਊਨਤਮ ਕਹਿ ਸਕਦਾ ਬਿਲਕੁਲ ਨਾਮ ਮਾਤਰ ਜਿਹੜਾ ਕਿ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਹਲਕਾ ਜਿਹਾ ਹੋਇਆ ਹੈ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਦੀ ਸਿਹਤ ਇੱਕ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲਾਈਫ ਸਪੋਰਟ ਸਿਸਟਮ ਦੇ ਉੱਪਰ ਹੈ ਜੀ।
ਮਨੀਸ਼, ਜਿਵੇਂ ਫੋਰਟਿਸ ਨੇ ਬਿਆਨ ਕੀਤਾ ਕਿ ਲੰਬਾ ਸਮਾਂ Rajvir Jawanda ਨੂੰ ਵੈਂਟੀ ਤੇ ਰੱਖਿਆ ਜਾ ਸਕਦਾ ਹੈ, ਤਾਂ ਇਸ ਗੱਲ ਦੇ ਕੀ ਅਸੀਂ ਸੰਕੇਤ ਸਮਝੀਏ, ਕਿਉਂਕਿ ਆਮ ਲੋਕ ਡਾਕਟਰੀ ਭਾਸ਼ਾ ਤੋਂ ਇੰਨੇ ਜਾਣੂ ਨਹੀਂ ਹਨ। ਤਾਂ ਮਨੀਸ਼ ਸ਼ੰਕਰ ਨਾਲ ਰਾਬਤਾ ਟੁੱਟਿਆ ਹੈ। ਇੱਕ ਵਾਰ ਮੁੜ ਤੋਂ ਦੱਸੀਏ ਕਿ Rajvir Jawanda ਦੀ ਜਿਹੜੀ ਹੈ ਉਹ ਸਿਹਤ ਠੀਕ ਨਹੀਂ ਹੈ। ਫਿਲਹਾਲ ਹੈਲਥ ਅਪਡੇਟ ਆਇਆ ਕਿ ਹਾਲੇ ਵੀ ਲਾਈਫ ਸਪੋਰਟ ਤੇ Rajvir Jawanda ਰਹੇਗਾ, ਕਿਉਂਕਿ ਇਸ ਗੱਲ ਦਾ ਜ਼ਿਕਰ ਹੋਇਆ ਹੈ ਕਿ ਜੋ ਦਿਮਾਗੀ ਗਤੀਵਿਧੀ ਹੈ ਉਹ ਘੱਟ ਦਰਜ ਕੀਤੀ ਗਈ ਹੈ। ਡਾਕਟਰੀ ਪ੍ਰਬੰਧਨ ਦੇ ਬਾਵਜੂਦ ਕੋਈ ਜਿਹੜਾ ਸੁਧਾਰ ਨਹੀਂ ਹੋਇਆ। ਦਿਮਾਗ ਦੇ MRI ਕਰਵਾਏ ਗਏ, ਉਹਨਾਂ ਦੇ ਵਿੱਚ ਤਬਦੀਲੀਆਂ ਕੁਝ ਦੇਖੀਆਂ ਹਨ।